ਹੈਲੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਸਾਰਿਆਂ ਦਾ ਸਵਾਗਤ ਹੈ। ਅੱਜ ਬੜਾ ਸੋਹਣਾ ਗੀਤ ਸੁਣਾਉਣ ਜਾ ਰਹੀ ਹਾਂ, ਪਸੰਦ ਆਇਆ ਤੇ ਜ਼ਰੂਰ ਕਮੈਂਟ ਸ਼ੇਅਰ ਕਰਕੇ ਦੱਸਿਆ ਜੀ। ਢੋਲਾ ਸਾਰੇ ਚੱਲੇ ਪਰਦੇਸ, ਚੱਲੇ ਪਰਦੇਸ, ਤੁਸੀਂ ਘਰ ਕਿਉਂ ਰਹੇ ਜੀ? ਢੋਲਾ ਸਾਰੇ ਚੱਲੇ ਪਰਦੇਸ, ਚੱਲੇ ਪਰਦੇਸ, ਤੁਸੀਂ ਘਰ ਕਿਉਂ ਰਹੇ ਜੀ ਵਣਜਾਰਿਆ ਵੇ। ਗੋਰੀਏ ਸਾਰਿਆਂ ਦੇ ਪੱਲੇ ਦਮ ਜੀ, ਪੱਲੇ ਦਮ, ਸਾਡੇ ਪੱਲੇ ਕੋਈ ਦਮ ਨਾ ਵਣਜਾਰਨ ਨੀ। ਹਾਰ ਦਿਆਂ ਮੈਂ ਗਲ ਦਾ, ਦਿਆਂ ਮੈਂ ਗਲ ਦਾ, ਕੰਨਾਂ ਦੀਆਂ ਦਿਆਂ ਵਾਲੀਆਂ ਵਣਜਾਰਿਆ ਵੇ। ਤੁਹਾਨੂੰ ਹਾਰ ਦਿਆਂ ਮੈਂ ਗਲ ਦਾ, ਦਿਆਂ ਮੈਂ ਗਲ ਦਾ, ਕੰਨਾਂ ਦੀਆਂ ਦਿਆਂ ਵਾਲੀਆਂ ਵਣਜਾਰਿਆ ਵੇ। ਗੋਰੀਏ ਅਸੀਂ ਵੀ ਚੱਲੇ ਪਰਦੇਸ, ਚੱਲੇ ਪਰਦੇਸ, ਮੰਗਣਾ ਏ ਜੋ ਮੰਗ ਲੈ ਵਣਜਾਰਨ ਨੀ। ਸਾਨੂੰ ਦੁਨੀਆ ਦਾ ਭੇਤ ਲਿਆ ਦਿਓ ਜੀ, ਭੇਤ ਲਿਆ ਦਿਓ, ਅੰਬਰਾਂ ਨੂੰ ਲਾ ਦੋ ਪੌੜੀਆਂ ਵਣਜਾਰਿਆ ਵੇ।
ਸਾਨੂੰ ਅੰਬਰਾਂ ਦਾ ਭੇਤ ਨਾ ਥਿਆਇਆ ਨੀ, ਭੇਤ ਨਾ ਲੱਭਿਆ, ਅੰਬਰਾਂ ਨੂੰ ਨਾ ਲੱਗਣ ਪੌੜੀਆਂ ਵਣਜਾਰਨ ਨੀ। ਸਾਨੂੰ ਚਿੜੀਆਂ ਦਾ ਦੁੱਧ ਲਿਆ ਦਿਓ ਜੀ, ਦੁੱਧ ਲਿਆ ਦੋ, ਕੱਚ ਦੀ ਲਿਆ ਦੋ ਕੜਨੀ ਵਣਜਾਰਿਆ ਵੇ। ਸਾਨੂੰ ਚਿੜੀਆਂ ਦਾ ਦੁੱਧ ਨਾ ਥਿਆਇਆ ਨੀ, ਦੁੱਧ ਨਾ ਥਿਆਇਆ, ਕੱਚ ਦੀ ਨਾ ਬਣੇ ਕੜਨੀ ਵਣਜਾਰਨ ਨੀ। ਸਾਨੂੰ ਕੀੜੀ ਦਾ ਮਾਸ ਲਿਆ ਦੋ ਜੀ, ਮਾਸ ਲਿਆ ਦੋ, ਜੋਕਾਂ ਦੀ ਲਿਆ ਦੋ ਪਸਲੀ ਵਣਜਾਰਿਆ ਵੇ। ਸਾਨੂੰ ਕੀੜੀ ਦਾ ਮਾਸ ਨਾ ਮਿਲਦਾ ਨੀ, ਮਾਸ ਨਾ ਮਿਲਦਾ, ਨਾ ਜੋਕਾਂ ਦੀ ਮਿਲੇ ਪਸਲੀ ਵਣਜਾਰਨ ਨੀ। ਢੋਲਾ ਸਾਰੇ ਵਚਨ ਤੁਸੀਂ ਹਾਰੇ, ਬਚਨ ਤੁਸੀਂ ਹਾਰੇ, ਕਿ ਤੇਰੀ ਮੇਰੀ ਨਹੀਂਓ ਨਿਭਣੀ ਵਣਜਾਰਿਆ ਵੇ। ਗੋਰੀਏ ਜਾਨ ਮੰਗੇ ਤੈਨੂੰ ਦੇ ਦਾਂ ਨੀ, ਜਾਨ ਤੈਨੂੰ ਦੇ ਦਾਂ, ਤੂੰ ਮੰਗ ਲਈ ਅਣੋਖੀ ਚੀਜ਼ ਨੀ ਵਣਜਾਰਨ ਨੀ।
ਢੋਲਾ ਮੈਂ ਤਾਂ ਮਖੌਲ ਕੀਤਾ ਤੈਨੂੰ, ਮਖੌਲ ਕੀਤਾ ਤੈਨੂੰ, ਜੀ ਤੁਸੀਂ ਗੱਲ ਨਾ ਸਮਝੀ ਵਣਜਾਰਿਆ ਵੇ। ਢੋਲਾ ਮੈਂ ਤਾਂ ਮਖੌਲ ਕੀਤਾ ਤੈਨੂੰ, ਮਖੌਲ ਕੀਤਾ ਤੈਨੂੰ, ਵੇਖ ਤੁਸੀਂ ਗੱਲ ਨਾ ਸਮਝੇ ਵਣਜਾਰਿਆ ਵੇ। ਦੋਸਤੋ, ਗੀਤ ਪਸੰਦ ਆਇਆ ਹੋਵੇ ਤੇ ਜ਼ਰੂਰ ਕਮੈਂਟ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਆ ਕਰੋ। ਜਦੋਂ ਮੇਰੇ ਚੈਨਲ ਦੇ ਉੱਤੇ ਨਵੇਂ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਦੋਸਤੋ, ਤੁਹਾਡਾ ਕੁਝ ਨਹੀਂ ਜਾਂਦਾ, ਮੇਰਾ ਬਹੁਤ ਹੌਸਲਾ ਵੱਧਦਾ ਜਦੋਂ ਤੁਸੀਂ ਇੱਕ ਵੀ ਕਮੈਂਟ ਕਰਦੇ ਹੋ ਤੇ ਮੈਂ ਮੈਨੂੰ ਹੋਰ ਉਤਸ਼ਾਹ ਮਿਲਦਾ। ਉਸੇ ਉਸ ਉਤਸ਼ਾਹ ਸਦਕਾ ਮੈਂ ਫੇਰ ਤੁਹਾਨੂੰ ਗੀਤ ਲੈ ਕੇ ਹਾਜ਼ਰ ਹੁੰਦੀ ਹਾਂ। ਸੋ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਪਲੀਜ਼ ਪਲੀਜ਼।